ਮਹਾਂਪੁਰਖ ਆਪਣੇ ਸਿੰਘ ਨੂੰ ਕਹਿੰਦੇ, ਹਰਿਮੰਦਰ ਸਾਹਿਬ ਨੂੰ ਸੋਨਾ ਕਾਹਤੋਂ ਲੱਗਾ? ਉਹ ਮੇਰੇ ਵਰਗਾ ਕਹਿੰਦਾ ਜੀ ਇਹ ਉਦਾਂ ਹੀ ਲੱਗਾ, ਸੋਹਣਾ ਸੋਹਣਾ ਲੱਗੇ। ਕਹਿੰਦੇ ਨਹੀਂ ਪੁੱਤ, ਗੁਰੂ ਰਾਮਦਾਸ ਕੁਝ ਹੋਰ ਕਹਿ ਰਹੇ ਆ। ਕਹਿੰਦੇ ਮਹਾਂਪੁਰਖੋ ਫਿਰ ਦੱਸ ਦਿਓ। ਕਹਿੰਦੇ ਗੁਰੂ ਰਾਮਦਾਸ ਕਹਿੰਦੇ ਦਰਸ਼ਨ ਕਰਨ ਆਇਆ, ਇੱਕ ਗੱਲ ਯਾਦ ਰੱਖੀ, ਮੇਰੇ ਹਰਮੰਦਰ ਦੇ ਬਾਹਰ ਸੋਨਾ ਤੇ ਅੰਦਰ ਸ਼ਬਦ ਚੱਲਦਾ ਏ। ਇਹ ਬਹੁਤ ਵੱਡੀ ਸਿੱਖਿਆ ਮਿਲਦੀ ਗੁਰੂ ਰਾਮਦਾਸ ਦੇ ਘਰੋਂ ਵੀ ਸਿੱਖਾ ਕੱਲਾ ਮੱਥਾ ਟੇਕ ਕੇ ਛਪਾਰ ਛਪਾ ਕੇ ਦੂਜੇ ਬੰਨੇ ਦੀ ਮੱਥਾ ਟੇਕ ਲਈਦਾ, ਮੇਰੇ ਵਰਗਾ ਆਖੋ ਸਤਨਾਮ। ਇਹ ਗਲਤੀਆਂ ਆਪਾਂ ਸਾਰੇ ਕਰਦੇ ਆ। ਕਿਸੇ ਦੀ ਪਾਵਰ ਹੁੰਦੀ ਨਾ, ਕਹਿੰਦੇ ਐਂ ਦੀ ਲੰਘਾ ਦਿਓ। ਉਹ ਕਹਿੰਦੇ ਜੀ ਨਹੀਂ, ਫਿਰ ਫੋਨ ਕਰਾਇਆ, ਇੱਕ ਬੰਦੇ ਦੀ ਸਿਫਾਰਸ਼ ਪਾ ਕੇ ਗੁਰੂ ਰਾਮਦਾਸ ਮਿਲਣਗੇ ਮੈਨੂੰ? ਕਦੇ ਨਹੀਂ ਮਿਲਣਗੇ। ਆਖੋ ਸਤਨਾਮ। ਜਿੱਦਣ ਮਿਲਣਗੇ ਉਧਰ ਦੀ ਜਾਣਾ ਜਿੱਧਰ ਦੀ ਸਾਰੇ ਜਾਂਦੇ ਐ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ। ਤੇ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਇੰਨੇ ਰਸਗੇ ਕੀ।